ਹਾਂਜੀ, ਕੀ ਹਾਲ ਆ ਮਿੱਤਰੋ? ਕਰਤੀ ਵਲੌਗ ਦੀ ਸਟਾਰਟਿੰਗ ਤੇ ਛੱਡਦੇ ਆ ਅੱਜ ਤੇ ਹਵਾ ਵਾਹਵਾ ਚੱਲੀ ਜਾਂਦੀ ਆ ਤੇ ਛੱਡਦੇ ਆ, ਕੋਈ ਨਹੀਂ, ਦੇਖਦੇ ਆ ਤੇ ਦੇਖ ਲਈਏ ਵਿਹਲੇ ਆ ਕਿ ਨਹੀਂ ਤੇ ਫਿਰ ਛੱਡਦੇ ਆ। ਉੱਧਰ ਵੀ ਛੱਡਾਂਗੇ ਇੱਕ ਦੋ ਤਾਂ। ਚਲੋ ਫਿਰ ਕਰਦੇ ਆ, ਵਿਹਲੇ ਦੇਖ ਲਈਏ ਹੈਗੇ ਆ ਕਿ ਨਹੀਂ। ਵਿਹਲੇ ਆ ਜੀ। 8 ਵੱਜ ਕੇ 11 ਮਿੰਟਾਂ ਤੇ ਛੱਡਤਾ, 8:10 ਹੀ ਮੰਨ ਲਓ। 8 ਵੱਜ ਕੇ 11 ਮਿੰਟਾਂ ਤੇ ਛੱਡਤੇ, ਛੱਡ ਗਏ। ਖੜ ਜਾਓ। ਚਲੋ ਜੀ, ਦੂਜਾ ਛੱਡ ਗਏ। ਤੇਜ਼ ਹੀ ਬਹੁਤ ਹੈ ਤਾਂ। ਤੀਜਾ ਵੀ ਕੱਢ ਗਏ ਜੀ। ਪੰਜ ਛੇ ਛੱਡਾਂਗੇ ਅੱਜ ਕੇ ਨਾ, ਫਿਰ ਬਾਹਲੇ ਛੱਡੇ ਤੇ ਸਾਂਭਦੇ ਨਹੀਂ ਇੰਨੇ। ਆਪਾਂ ਤਾਂ ਪਰ ਤਾਰ ਨਹੀਂ ਹੁੰਦੇ ਬੱਲੇ। ਇੱਕ ਆ ਗਿਆ ਉੱਥੋਂ ਅੱਗੇ ਠਿੱਕਦੇ ਸੀ। ਕਰ ਦੇ ਮਿੱਤਰੋ, ਫੜ ਲਓ। ਲਓ ਜੀ, ਤਿੰਨ ਛੱਡ ਤੇ। ਦੋ ਇੱਧਰ ਕੱਢ ਗਏ। ਲਓ ਜੀ, ਇੱਕ ਆ ਸ਼ਾਹ ਅੱਖੀ। ਚਾਰ ਹੋ ਗਏ। ਇਹ ਪੰਜਵੀਂ ਇਹਦੇ ਨਾਲ ਦੀ ਛੱਡ ਗਏ। ਤੇ ਬਾਕੀ ਦੇਖਾਂਗੇ, ਅੱਜ ਆਪਾਂ ਛੱਡਾਂਗੇ। ਇੱਕ ਬਾਈ ਨੇ ਕਮੈਂਟ ਕੀਤਾ ਸੀ ਤੇ ਕਹਿੰਦਾ ਨਾ ਪਾਣੀ ਚ ਆ ਕੇ ਛੱਡਿਓ, ਆਪਾਂ ਸਾਨੂੰ ਤਾਂ ਆਈ ਨਹੀਂ। ਆਪਾਂ ਦੇਖਦੇ ਹਾਂ, ਛੱਡਾਂਗੇ, ਨਹੀਂ ਤਾਂ ਪਾਣੀ ਦੇ ਕੇ ਛੱਡਾਂਗੇ, ਦੇਖਦੇ ਹਾਂ ਕੀ ਮਾਮਲਾ। ਤੇ ਹੁਣ ਆਹ ਛੱਡਦੇ ਹਾਂ ਦੂਜੀ। ਰੰਗ ਦੀਂਹਦਾ ਨਹੀਂ ਇੰਨਾ। ਚਲੋ ਛੱਡ ਕੇ ਤੇ ਫੇਰ ਕਰਦੇ ਹਾਂ। ਲਓ ਜੀ, ਤੁਹਾਨੂੰ ਨਿਗਾਹ ਮਰਾ ਦਈਏ। ਦੋ ਤਾਂ ਆ ਜਾਂਦੇ ਆਪਣੇ, ਇੱਕ ਉਹ ਉੱਤੇ ਜਾਂਦਾ, ਤਿੰਨ ਤੇ ਚੌਥਾ ਆ ਰਿਹਾ। ਪੰਜਵੀਂ ਦੇਖਦੇ ਹਾਂ, ਛਤਰੀ ਖੜ੍ਹੇ ਕਰਿਆ ਅੱਗੇ, ਫੇਰ ਮਿਲਦੇ ਆ, ਕਰਦੇ ਆ। ਜੀ ਛਤਰੀ ਖੜ੍ਹੀ ਕਰਤੀ ਤੇ ਦੋ ਤਾਂ ਆ ਫਿਰਦੇ, ਤੀਜਾ ਹੋ ਜਾਂਦਾ ਉੱਤੇ, ਤਿੰਨ ਤੇ ਇੱਕ, ਦੋ, ਤਿੰਨ, ਪੰਜ ਛੱਡੇ ਮੇਰੇ ਖਿਆਲ ਚ ਆਪਾਂ। ਆ ਜਾਂਦੇ ਬਾਕੀ ਤਿੰਨੇ। ਤੇ ਫਿਰ ਕਰਦੇ ਆ ਮਿੱਤਰੋ। ਛੱਡ ਕੇ ਗਲਤੀ ਕਰ ਲਈ ਜੀ, ਹਵਾ ਹੀ ਬਹੁਤ ਚੱਲੀ ਜਾਂਦੀ ਆ। ਤੇ ਕੋਈ ਨਹੀਂ, 10-20 ਮਿੰਟ ਤਾਂ ਉੱਡਣਗੇ ਜਿਹੜੇ ਉੱਡਦੇ ਸੀ। ਆ ਵੀ ਛੱਡ ਦਈਏ ਇੱਕ। ਫੜ ਲਏ ਮਿੱਤਰੋ ਸਹੀ।
ਇੱਕ ਆਹ ਛੱਡ ਦੇਣਾ, ਛੇ ਹੋ ਗਏ। ਤੇ ਦਿਨ ਚਲੋ ਜੀ, ਛੇ ਛੱਡ ਤੇ। ਹਵਾ ਬਹੁਤ ਚੱਲੀ ਜਾਂਦੀ ਹੈ, ਚਲੋ ਕੋਈ ਨਹੀਂ, 10-20 ਮਿੰਟ ਉੱਡਣਗੇ ਜਿਹੜਾ, ਉਹੀ ਬਹੁਤ ਆ ਆਪਣਾ ਤਾਂ। ਲਓ ਜੀ, ਬੈਠੇ ਇੱਧਰ ਤੇ 15 ਮਿੰਟ ਬੈਠ ਕੇ ਉੱਡ ਕੇ ਤੇ ਮੂੰਹ ਟੱਡ ਲਿਆ। 15 ਮਿੰਟ ਉੱਡੇ ਆ, ਮੂੰਹ ਵੀ ਟੱਡ ਲਿਆ। ਕਦੇ ਕਿਹੜਾ ਐਂਡ ਤੇ ਛੱਡਿਆ ਗੁਲਾਬੀ ਬਗਲ ਦਾ ਉਹਨੇ, ਤੇ ਜਿਹੜੇ ਇੱਧਰ ਕਬੂਤਰੀ ਵਾਲੀ ਜਿਹੜੀ ਕਹਿੰਦੇ ਸੀ ਉਹਦੀ ਭੈਣ ਆ, ਇੱਕ ਉਹ ਬਈ, ਤੇ ਬਾਕੀ ਚਾਰ ਫਿਰਦੇ ਆ। ਤੇ ਰੱਤੀ ਇੱਧਰ ਪਾ ਰੱਖੀ ਆ, ਰੱਤੀ ਨੂੰ ਪਾਣੀ ਪੂਣੀ ਚੋਣਾ ਥੱਲੋਂ ਕਰਦੇ ਆ ਇਹਨੂੰ ਲੋਟ, ਤੇ ਫਿਰ ਛੱਡਿਆ ਕਰਾਂਗੇ ਇਹਨੂੰ ਵੀ। ਦੇਖਦੇ ਆ ਹੁੰਦੀ ਹੈ ਕਿ ਨਹੀਂ ਲੋਟ। ਇੱਧਰ ਦਾਣਾ ਪਾਣੀ ਧਰਤਾ ਸੀ ਤੇ ਫਿਰ ਕਰਦੇ ਆ ਮਿੱਤਰੋ। ਉਹ ਤਾਂ ਉਹ ਬੈਠੀ ਜੀ, ਦੋ ਨੀਵੇਂ ਫਿਰਦੇ ਨੇ ਤੇ ਦੋ ਆਪਣੇ ਚੜ੍ਹ ਗਏ ਉੱਤੇ। ਇੱਕ ਤਾਂ ਉਹ ਜਾਂਦੀ, ਉਹ ਨਹੀਂ, ਇੱਕ ਹਰੇ ਟੂਸੇ ਵਾਲਾ, ਇੱਕ ਦੂਜੀ ਕਬੂਤਰੀ, ਉਹ ਦੋਨੇ ਚੜ੍ਹ ਗਏ ਤੇ ਇੰਨੇ ਨੀਵੇਂ ਫਿਰਦੇ ਢੇਦੇ ਢਹਿੰਦੇ। ਤੇ 8:35 ਦਾ ਟਾਈਮ ਹੋ ਗਿਆ। ਦਿਨ ਕਿੰਨਾ ਕਰਦੇ, ਅੱਜ ਤਾਂ ਹਵਾ ਵੀ ਬਹੁਤ ਚੱਲੀ ਜਾਂਦੀ, ਬਈ ਜਾਣਾ ਉਹੀ ਚੰਗਾ। ਚਲੋ ਫੇਰ ਕਰਦੇ ਹਾਂ। ਪਹਿਲਾਂ ਉੱਡਣਗੇ ਜੀ, ਹੁਣ ਉੱਡ ਖੜੇ ਸਾਰੇ ਹੀ। ਹੁਣ 10 ਮਿੰਟ ਉੱਡੇ ਜਾਂਦੇ ਨੇ ਉਹਨਾਂ ਨੂੰ ਤਾਂ ਜਿਹੜੇ ਬੈਠੇ ਸੀ। ਦੂਜੇ ਤਾਂ ਹਜੇ ਬੈਠੇ ਨਹੀਂ, ਉੱਡੇ ਫਿਰਦੇ ਆ। ਚਲੋ ਆ ਵੀ ਆ ਗਿਆ ਸੀ ਆਪਣਾ ਹਰੇ ਟੂਸੇ ਵਾਲਾ ਨੀਵਾਂ। ਤੇ ਆਹ ਕਬੂਤਰ ਨੇ ਇੱਧਰ ਪਾਣੀ ਧਰ ਰੱਖਿਆ ਸੀ। ਤੇ ਚਲੋ ਇੱਧਰ ਵੀ ਪਾਣੀ ਪਾ ਦਈਏ, ਇੱਧਰ ਘੱਟ ਹੋ ਗਿਆ, ਉਗਣਾ ਪਾਣੀ ਕੱਢਿਆ ਸੀ ਤਾਂ ਕਰਕੇ। ਤੇ ਫਿਰਦੇ ਆ, ਜੋ ਬੈਠੇ ਬੁੱਠੇ ਉਦੋਂ ਦਿਖਾਵਾਂਗੇ। ਲਓ ਜੀ, ਇੱਧਰ ਆਈ ਸੀ ਕਬੂਤਰਾਨੀ ਦਾਣੇ ਦਾ ਪਾਉਣ ਵਾਲੇ ਤਾਂ ਪਾਣੀ ਵੀ ਪਾ ਦਈਏ। ਓਕੇ ਰਿਪੋਰਟਾਂ ਫਿਰਦੇ ਆ ਕਿਹੜਾ। ਤੇ ਚਲੋ ਕਬੂਤਰ ਤੁਹਾਨੂੰ ਦਿਖਾ ਕੇ। ਉਹ ਫਿਰਦੇ ਨੇ। ਲਓ ਜੀ, ਇੱਧਰ ਦਾਣੇ ਧਰ ਦਈਏ ਆਪਾਂ। ਪਾਣੀ ਤਾਂ ਪਾ ਗਏ ਸੀ, ਦਾਣੇ ਇੱਧਰ ਪਈ ਹੈ ਵੈਸੇ ਐ ਨਾ, ਤੇ ਚਲੋ ਕੋਈ ਨਹੀਂ, ਆਪਾਂ ਇੱਧਰ ਹੀ ਕਰਕੇ ਧਰ ਦਿੰਦੇ ਆ, ਖਾ ਲੈਣਗੇ ਆਪੇ ਹੀ।
ਫਿਰਦੇ ਆ ਕਬੂਤਰ ਤਾਂ। 8 ਵੱਜ ਕੇ 52 ਮਿੰਟਾਂ ਦਾ ਟਾਈਮ ਹੋ ਗਿਆ, 8:52। ਦੋ ਬੈਠੇ ਆ, ਉਹ ਬੈਠੇ ਸੀ ਪਤਾ ਨਹੀਂ ਕਿੰਨੇ ਤੇ। ਤੇ ਚਲੋ, ਮੇਰੇ ਖਿਆਲ 'ਚ ਬੋਲਤਾ ਸੀ ਮੈਂ ਆ। ਫੇਰ ਉੱਡ ਖੜੀ। ਇਹ ਤਾਂ ਬਹਿੰਦੀ ਬਹਿੰਦੀ ਉੱਡੀ ਆ ਮਿੱਤਰੋ, ਬੈਠੀ ਨਹੀਂ। ਪਰ ਚਲੋ ਦੇਖਦੇ ਹਾਂ ਬਹਿੰਦੀ ਹੈ ਕਿ ਨਹੀਂ ਹੁਣ, ਫਿਰ ਕਰਦੇ ਹਾਂ। ਚਲੋ ਉਹ ਬੈਠੇ ਉਦੋਂ ਕਰਾਂਗੇ। ਰੱਤੀ ਹੋ ਜੇ ਸੈੱਟ ਨਾ, ਬਸ ਨੇੜੇ ਹੀ ਆ ਜੀ। ਤੇ ਰੰਗ ਰੁੰਗ ਲਾਵਾਂਗੇ ਮਿੱਤਰ ਆਪਾਂ ਨਵੇਂ ਬੱਚਿਆਂ ਦੇ। ਉਹ ਜਿਵੇਂ ਨਵਾਂ ਬੱਚਾ ਬੈਠਾ ਜੀ, ਉਹ ਉਹਦੇ ਮੋਢੇ ਤੇ ਲੱਗਿਆ ਹੋਇਆ, ਉਹਨੂੰ ਵੀ ਛੱਡਿਆ ਕਰਾਂਗੇ। ਦੇਖਦੇ ਹਾਂ ਕੀ ਕਰਦਾ ਉਹ ਵੀ। ਆਇਆ ਤਾਂ ਹੈ ਨਹੀਂ ਘਰੇ ਵੈਸੇ ਉਹ, ਇੱਕ ਵਾਰੀ ਫੜਿਆ ਸੀ, ਫੜ ਕੇ ਲਿਆਂਦਾ ਸੀ, ਜਿੱਥੇ ਜਾ ਵੜਿਆ ਸੀ ਉਹ। ਤੇ ਚਲੋ ਦੇਖਦੇ ਹਾਂ, ਫਿਰ ਕਰਦੇ ਹਾਂ। ਇੱਕ ਹੋਰ ਆ ਕੇ ਬਹਿ ਗਈ ਜੀ 8:57 ਤੇ, 8, 9 ਵੱਜ ਗਏ, 8:57 ਤੇ ਉਹ ਬਹਿ ਗਈ ਸੀ ਪਰਲੀ ਮੇਰੇ ਖਿਆਲ 'ਚ, ਜਿਹੜਾ ਮੋਢਾ ਸਿੱਟੀ ਜਾਂਦੇ ਪਤਾ ਨਹੀਂ ਉਰਲੀ। ਤੇ ਆਪਣੇ ਰਹਿ ਗਏ ਤਿੰਨ ਬਹਿ ਗਏ ਤੇ ਰਹਿ ਗਏ ਤਿੰਨ ਕੋਲੀ। ਇੱਕ ਤਾਂ ਆ ਜਾਂਦਾ ਆਪਣਾ, ਦੂਜਾ ਉਹ ਹੁੰਦਾ, ਆ ਜਾਂਦਾ ਤੀਜਾ। ਹਰੇ ਟੂਸੇ ਵਾਲਾ ਕਿੱਥੇ ਆ? ਹਰੇ ਟੂਸੇ ਵਾਲੇ ਦੀ ਨਿਗਾਹ ਮਾਰ ਕੇ ਫਿਰ ਦਿਖਾਉਂਦੇ ਉਹਨਾਂ ਨੂੰ। ਨਹੀਂ ਮਿੱਤਰ, ਹਰੇ ਟੂਸੇ ਵਾਲੇ ਦੀ ਨਿਗਾਹ ਨਹੀਂ ਵੱਜੀ ਆਪਣੀ। ਤੇ ਆਪਣੇ ਦੋ ਆ ਜਾਂਦੇ ਬਾਕੀ। ਇੱਥੇ ਬਹਿੰਦਾ ਹੁੰਦਾ ਹਰੇ ਟੂਸੇ ਵਾਲਾ, ਬੈਠਾ ਨਹੀਂ ਅੱਜ, ਪਤਾ ਨਹੀਂ ਕਿੱਧਰ ਗਿਆ। ਉੱਤੇ ਉੱਤੇ ਤਾਂ ਨਹੀਂ ਚੜ੍ਹ ਸਕਦਾ, ਉਹਦੇ ਰਸਤਿਆਂ ਤਾਂ ਹੈ ਨਹੀਂ। ਚਲੋ ਦੇਖਦੇ ਆ ਕਿੱਥੇ ਆ ਉਹ। ਤਾਂ ਆਪਣੇ ਹੀ ਜਾਂਦੇ ਆ ਦੋ ਉੱਧਰਲੇ ਪਾਸੇ, ਉਹ ਦੇਖੋ। ਆਹ ਆਪਣੇ ਹਰੇ ਟੂਸੇ ਵਾਲਾ ਨਹੀਂ ਦਿੰਦਾ ਉਹ। ਬਾਕੀ ਆਪਣੇ ਤਿੰਨ ਬੈਠੇ ਆ। ਦੋ ਤਾਂ ਜਿਨ੍ਹਾਂ ਦੇ ਇੱਕੋ ਜਿਹਾ ਰੰਗ ਹੀ ਲੱਗਿਆ, ਮਾੜਾ ਜਿਹਾ ਪੂਛ ਤੇ ਫਰਕ ਆ, ਤੇ ਇੱਕ ਹਰੀ ਕੱਚ ਗੁਲਾਬੀ ਕੱਚ ਵਾਲਾ ਉਹ ਆ। ਲੈ ਪਾਣੀ ਡੋਲਤਾ ਇਹਨੇ ਤਾਂ, ਕਰਤਾ ਕੰਮ। ਹਾਂ, ਤਾਂ ਤੁਹਾਨੂੰ ਦਾਣੇ ਮਿਲਦੇ ਜਿਵੇਂ ਕਰਦੀ ਆ ਇਹ। ਉਹ ਹੁੰਦਾ ਮਿੱਤਰੋ, ਵੱਜ ਗਈ ਨਿਗਾਹ, ਉਹ ਵੱਜ ਗਈ ਕਿੱਥੇ? ਉਹ ਜਾਂਦਾ, ਆਪੇ ਦੇਖ ਲਓ ਬਾਕੀ। ਕੈਮਰਾ ਤੇ ਨਿਗਾਹ ਤੇ ਫਿਰਦੇ ਆ ਬਸ। 9 ਵੱਜ ਗਏ ਸਹੀ, 9 ਵੱਜ ਕੇ 45 ਮਿੰਟ ਹੋ ਗਏ। ਬਹੁਤ ਇੰਨੀ ਵੀ ਉਮੀਦ ਹੈ ਨਹੀਂ ਸੀ, ਚੱਲ ਇੰਨਾ ਚਿਰ ਕੱਟ ਗਏ, ਕੱਟ ਹੀ ਗਏ। ਤੇ ਬਸ ਫਿਰ ਕਰਦੇ ਹਾਂ ਵਲੌਗ ਸਟਾਰਟ ਜੀ। ਬਹਿ ਗਿਆ 9 ਵੱਜ ਕੇ 1 ਮਿੰਟ ਤੇ ਇੱਕ ਹੋਰ ਕਬੂਤਰ। ਇਹ ਨਹੀਂ ਹੈਗਾ, ਪਤਾ ਨਹੀਂ ਇਹੀ ਆ, ਹੋਰ ਆ, ਇਹਦੇ ਮਗਰ ਵੀ ਇੱਕ ਬੈਠਾ, ਪਤਾ ਨਹੀਂ ਇਹ ਆ। ਇੱਕ ਆ ਬਹਿ ਗਿਆ 9 ਵੱਜ ਕੇ 1 ਮਿੰਟ ਤੇ। ਤੇ ਆਪਣੇ ਦੋ ਕਬੂਤਰ ਰਹਿ ਗਏ ਓਨਲੀ। ਹਾਂ, ਉਹੀ ਆ ਬਹਿ ਗਿਆ। ਜਿਹੜਾ ਡੰਡਾ ਡੁੰਡਾ ਸੀ ਉਹ ਬਹਿ ਗਿਆ ਮੇਰੇ ਖਿਆਲ 'ਚ। ਇੱਕ ਤਾਂ ਆਪਣਾ ਆਹ ਰਹਿ ਗਿਆ, ਇੱਕ ਆਪਣੇ ਹਰੇ ਟੂਸੇ ਵਾਲਾ ਰਹਿ ਗਿਆ। ਇਹ ਦੋ ਰਹਿ ਗਏ। ਉਹ ਦੇਖੋ ਤਿੰਨ ਬੈਠੇ, ਚਾਰ ਬੈਠੇ ਉੱਥੇ। ਚਲੋ ਕਰਦੇ ਹਾਂ ਸ਼ੁਰੂ ਫੇਰ ਹੀ, ਆ ਜਾਣ ਉਹਨਾਂ ਨੂੰ ਵੀ, ਫੇਰ ਕਰਦੇ ਹਾਂ। ਹਰੇ ਟੂਸੇ ਵਾਲੇ ਵੀ ਉੱਡਿਆ ਫਿਰਦਾ ਤੇ ਆਪਣਾ ਦੂਜਾ ਵੀ ਉੱਡਿਆ ਫਿਰਦਾ ਤੇ ਉਹ ਬਹਿ ਗਏ ਬਾਕੀ, ਫੇਰ ਕਰਦੇ ਹਾਂ। ਫਿਰਦੇ ਆ ਜੀ ਕਿਰਾਂ ਦਾ ਡਿੱਗਦੇ ਢਹਿੰਦੇ। ਹਰੇ ਟੂਸੇ ਵਾਲਾ ਵੀ ਉੱਥੇ ਲੰਘਿਆ ਸੀ, ਹੁਣੇ ਐਂ ਨੂੰ ਸਿੱਧਾ ਗਿਆ ਸੀ। ਤੇ ਉਹ ਤਾਂ ਆਪਣਾ ਹੀ ਆ, ਉਹ ਆਉਂਦਾ। ਕਿੱਧਰ ਭੱਜ ਗਿਆ, ਉਹ ਆਉਂਦਾ। ਉਹ ਜਾਂਦਾ, ਆ ਜਾਂਦਾ ਇੱਕ ਆਪਣਾ, ਦੋ ਫਿਰਦੇ ਆ ਜੀ। 9 ਵੱਜ ਕੇ 11 ਮਿੰਟ ਹੋ ਗਏ, ਘੰਟਾ ਤਾਂ ਹੋ ਗਿਆ ਮਿੱਤਰੋ ਕਿ ਉੱਡੀ ਫਿਰਦਿਆਂ ਨੂੰ ਇਹਨਾਂ ਨੂੰ, ਬਸ ਐਂ ਲਵਾ ਦੇਣ। ਤੇ ਰੱਤੇ ਆਪਣਾ ਬਹੁਤ ਸੋਹਣਾ ਉੱਡਦਾ ਸੀ ਐਂ ਤਾਂ ਯਾਰ, ਉਦਣ 9:25 ਉੱਡ ਗਿਆ ਕਰ ਗਿਆ, ਤਾਂ ਵੀ ਸੈੱਟ ਆ ਰੱਤਾ ਆਪਣਾ, ਕੋਈ ਨਹੀਂ। ਕਰਦੇ ਇਹਨੂੰ ਲੋਟ ਤੇ ਫਿਰ ਦੱਸਦੇ ਆ ਮਿੱਤਰੋ ਕਿੰਨੇ ਵਜੇ ਬਹਿੰਦੇ, ਕਿੰਨੇ ਵਜੇ ਨਹੀਂ। ਉਹ ਉਹਨਾਂ ਨੂੰ ਆ ਜਾਣ ਦਿਓ ਤੇ ਫਿਰ ਉਹ ਉੱਡ ਖੜਨਗੇ ਵਧੀਆ, ਮੈਨੂੰ ਪਤਾ। ਤੇ ਚਲੋ ਕਰਾ ਬੈਠੇ ਆ, ਫਿਰ ਆ ਜਾਣਗੇ, ਵੇਖੀ ਜਾਊਗੀ ਤੇ ਬਾਅਦ ਚ ਕਰਦੇ ਆ। ਫੇਰ ਉੱਡ ਖੜਦੇ ਜੀ ਬਹਿ ਕੇ ਲੈ। ਹੁਣ ਫੇਰ ਉੱਡ ਖੜੇ। ਆਪਣੇ ਘਰ ਉਹ ਫਿਰਦੇ ਦੋਨੇ ਬੱਗੇ ਦੇ ਸ਼ੇਰ ਤੇ ਫੇਰ ਉੱਡ ਖੜੇ ਬਹਿ ਕੇ। ਹੁਣ ਉੱਚਾ ਜਾਣ ਲੱਗਾ, ਦੇਖੋ ਲੈ। ਚਲੋ ਕੋਈ ਨਹੀਂ, ਫਿਰਦੇ ਆ ਬਸ। 9:20 ਦਾ ਟਾਈਮ ਹੋ ਗਿਆ, ਬੈਠੀ ਚਲੋ, ਜਿਹੜੇ ਬੈਠੇ ਸੀ ਉਹ ਬਹਿ ਜਾਓ ਤੇ ਬਾਕੀ ਫਿਰਦੇ ਰਹਿਣ ਦਿਓ। ਉਹ ਵੀ ਆ ਜੇ ਬਹਿ ਜੇ ਤੇ ਫਿਰ ਉਹ ਵਧੀਆ ਉੱਡਣਗੇ। 9 ਵੱਜ ਕੇ 20 ਮਿੰਟ ਦਾ ਟਾਈਮ ਹੋ ਗਿਆ ਤੇ ਫਿਰ ਕਰਦੇ ਆ ਜੀ। ਆ ਬਹਿ ਗਿਆ ਸੀ, ਆਪਾਂ ਰੋਟੀ ਖਾਣ ਜਾ ਰਹੇ ਸੀ, 9 ਵੱਜ ਕੇ 36 ਮਿੰਟ ਹੋ ਗਏ ਤੇ 9:30 ਵਜੇ ਬਹਿ ਗਿਆ ਹੋਊਗਾ। ਤੇ ਦੂਜਾ ਆਪਣੇ ਹਰੇ ਟੂਸੇ ਵਾਲਾ ਨਹੀਂ ਬੈਠਾ ਅਜੇ ਤੱਕ, ਉਹਦੇ ਤੇ ਤੁਹਾਨੂੰ ਨਿਗਾਹ ਮਰਾ ਦਿੰਦੇ ਹਾਂ, ਕੋਈ ਨਹੀਂ। ਇੱਧਰ ਨੂੰ ਗਿਆ ਸੀਗਾ ਤੇ ਆ ਜਾਣ ਦਿਓ, ਫਿਰ ਮਰਾ ਦਿੰਦੇ ਹਾਂ। ਤੇ ਉਹ ਆ ਗਿਆ ਬੈਠਾ। ਤੇ ਬਸ ਕਿੱਥੇ ਹਰੇ ਟੂਸੇ ਆ, ਤੁਹਾਡੇ ਨਿਗਾਹ ਮਰਾ ਦਿੰਦੇ ਹਾਂ। ਆਉਣ ਦਿਓ ਇੱਧਰ। ਤੇ ਬੈਠੀ ਆ ਕਬੂਤਰੀ, ਪਾਣੀ ਖਿੱਚਣ ਦੋ, ਬਸ ਇਹਨੂੰ ਸਿੱਧਾ ਆਪਾਂ ਦਾਣੇ ਖਵਾ ਦਾਂਗੇ। ਤੇ ਉਹ ਵੀ ਆਉਂਦੇ ਆ ਤੇ ਉਹਨਾਂ ਨੂੰ ਤਾੜ ਕੇ ਪਾਣੀ ਪੂਣੀ ਪਿਆਉਂਦੇ ਆ, ਖਿਚਾਉਂਦੇ ਆ। ਤੇ ਹਰੇ ਟੂਸੇ ਵਾਲਾ ਨਹੀਂ ਬੈਠਾ ਮਿੱਤਰੋ, ਕਿੱਥੇ ਆ, ਦੇਖ ਲਈਏ ਆਪਾਂ ਇੱਕ ਵਾਰੀ। ਉਹ ਤਾਂ ਉਹ ਬੈਠੇ, ਬਾਕੀ ਆਪਾਂ ਹਰੇ ਟੂਸਾ ਦੇਖ ਲਈਏ ਕਿੱਥੇ ਆ। ਹਰੇ ਟੂਸੇ ਵਾਲਾ ਨਹੀਂ ਬੈਠਾ ਮਿੱਤਰੋ, ਨਹੀਂ ਹੈਗਾ। ਉਹ ਜਾਂਦਾ ਮੇਰੇ ਖਿਆਲ ਚ ਤਾਂ। ਦੇਖ ਲਈਏ ਇੱਕ ਵਾਰੀ ਆਪਾਂ ਕੋਠੇ ਚੜ੍ਹ ਕੇ। ਉਹ ਤੁਹਾਡੇ ਉੱਤੇ ਚੜ੍ਹੇ ਬੈਠੇ ਆ ਤਿੰਨ ਦਾ, ਉਹਨਾਂ 'ਚ ਤਾਂ ਹੈ ਨਹੀਂ ਮਿੱਤਰੋ। ਦੇਖ ਲਈਏ ਇੱਕ ਵਾਰੀ, ਫਿਰ ਕਰਦੇ ਆ। ਆ ਜਾਂਦਾ ਮਿੱਤਰੋ।
ਹਰੇ ਟੂਸੇ ਵਾਲਾ ਸਹੀ ਅੱਜ ਉੱਡਿਆ ਵੈਸੇ ਕਬੂਤਰ, ਲੰਮਾ ਗੇੜਾ ਪਾਉਣ ਲੱਗ ਗਿਆ। ਉਹ ਜਾਂਦਾ ਪਰਲੇ ਪਾਸੇ ਆ ਹੁੰਦਾ। ਚਲੋ ਕੋਈ ਨਹੀਂ, ਬਾਬਾ ਉੱਡ ਖੜਾ, ਸਹੀ ਆ। ਤੇ ਬਸ ਆ ਜਾਣ ਦੋ, ਫਿਰ ਕਰਦੇ ਆ। ਉਹ ਵੀ ਉਤਰਿਆ ਹੁਣ ਤੇ ਬਸ ਤਾੜਦੇ ਆ ਤੇ ਫਿਰ ਕਰਦੇ ਆ। ਹੋ ਗਿਆ ਲੈਂਡ ਜੀ, ਉਤਰਿਆ ਨਾਲ ਛਤਰੀ ਦੇ ਤੇ ਤਾੜਦੇ ਆ ਇਹਨੂੰ ਤੇ ਕਰਦੇ ਆ। ਲੱਤ ਫਸਾਏਗਾ ਓਏ। ਬਹਿ ਜਾ, ਚੱਲ ਉਤਰੇ ਥੱਲੇ, ਫਿਰ ਕਰਦੇ ਆ। ਉਹ ਵੀ ਆ ਜਾਓ। ਤੇ ਬਸ ਆਪਣੇ ਹਰੇ ਟੂਸੇ ਵਾਲਾ ਰਹਿ ਗਿਆ ਕੱਲਾ। ਦੇਖਦੇ ਕਿੰਨੇ ਕਰਦਾ। 9:40 ਮਿੰਟ ਹੋ ਗਏ, ਆ ਜਾਣ ਦੋ। ਤੇ ਉਹ ਜਾਂਦਾ ਆਪਣਾ ਹਰੇ ਟੂਸੇ ਵਾਲਾ, ਇਹ ਉਹ ਜਾਂਦਾ ਪਰਲੇ ਪਾਸੇ ਟੱਪ ਗਿਆ। ਤੇ ਬਸ ਆ ਜਾਣ ਦੋ ਤੇ ਫਿਰ ਕਰਦੇ ਆ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਵੀਰ ਜੀ, ਦਰਸ਼ਕ ਵੀ ਪਹੁੰਚ ਚੁੱਕੇ ਨੇ ਬਾਜ ਜੀ ਕੇ। ਬਾਕੀ ਪਤਾ ਨਹੀਂ ਕੀ ਆ ਉਹ ਆਪਾਂ ਦਾ। ਰੱਤੀ ਆਪਾਂ ਛੱਡਤੀ ਮਿੱਤਰੋ, ਪਾਣੀ ਖਿੱਚ ਗਈ ਸੀ ਤੇ ਛੱਡਤੀ ਕਰਾਂ, ਪਾਣੀ ਪੂਣੀ ਪੀ ਲੈਣ ਦੋ। ਤੇ ਇਹਨੂੰ ਪਾਣੀ ਦੀ ਪਿਆਈ ਕੇ ਘੁੱਟ। ਆ ਗਿਆ ਇਹ। ਆਇਆ, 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 ਆਇਆ। ਪੀ ਲੈ ਲੈ, ਸਾਈਡ ਤੇ ਹੋ ਜਾਣਾ। ਨਹੀਂ ਪੀਂਦਾ, ਨਾ ਪੀ। ਆਇਆ, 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 ਆਇਆ। ਨਹੀਂ ਪੀਂਦਾ, ਮੈਂ ਪਿਆ ਦਾਂ, ਫਿਰ ਕਰਦਾ। ਇੱਧਰ ਉਹ ਦਰਸ਼ਕ ਨੇ ਆਪਣੇ ਸਾਰੇ ਕਬੂਤਰ ਉਡਾਤੇ ਸੀ, ਉਹ ਫਿਰਦੇ ਸਾਰੇ। ਆਹ ਦੇਖੋ ਲੈ, ਉਹ ਤੁਹਾਡੀ ਨੂੰ ਆ ਕੀ ਹੋ ਗਿਆ? ਲਓ ਜੀ, ਪਹਿਲਾਂ ਪਤਾ ਨਹੀਂ ਕੀ ਹੋ ਗਿਆ ਸੀ। ਪੀ ਲਿਆ ਪਾਣੀ? ਬਸ ਪੀਤਾ ਹੋਵੇ ਨਾ ਪੀਤਾ ਹੋਵੇ, ਆਪਣੇ ਹਿਸਾਬ ਚ ਤਾਂ ਪੀ ਲਿੱਤਾ ਇਹਨੇ। ਦੂਜਿਆਂ ਨੂੰ ਆ ਜਾਣ ਦੋ ਬਸ, ਇਕੱਠਿਆਂ ਨੂੰ ਪਿਆ ਦਾਂਗੇ ਘੁੱਟ ਘੁੱਟ। ਤੇ ਬਾਕੀ ਉਹ ਉੱਡ ਖੜੇ ਸਾਰੇ। ਤੇ ਆਪਣੇ ਗੁਲਾਬੀ ਟੂਸੇ ਵਾਲਾ ਵੀ ਆ ਜਾਂਦਾ। ਓ ਯਾਰ, ਧੁੱਪ ਹੀ ਬਾਹਲੀ ਇੱਕ ਤਾਂ। 10 ਵੱਜਣ ਵਾਲਾ ਦਾ ਟਾਈਮ ਹੋ ਗਿਆ ਮਿੱਤਰੋ, 15 ਕੁ ਮਿੰਟ ਹੀ ਰਹਿ ਗਏ ਸਾਰੇ 10 ਵੱਜਣ ਚ। ਤੇ ਆ ਜਾਂਦਾ ਆਪਣੇ ਹਰੇ ਟੂਸੇ ਵਾਲਾ। ਸਹੀ ਉੱਡਦਾ ਵੈਸੇ ਵੀ, ਕੋਈ ਨਹੀਂ, ਚੱਲ ਪੀ ਲਿਆ ਪਾਣੀ ਉਹਨੇ ਤਾਂ ਮੇਰੇ ਖਿਆਲ ਚ। ਚਲੋ ਬਾਅਦ ਚੋਂ ਕਰਦੇ ਆ। ਲਓ ਜੀ, ਆ ਫੇਰ ਗੰਦ ਪਾਉਣ ਲੱਗ ਜਾਂਦੇ ਕੋਠੀ ਵਾਲੇ। ਤੇ 10 ਵੱਜ ਕੇ ਕਿੰਨਾ ਟਾਈਮ ਹੋ ਗਿਆ? 2 ਮਿੰਟ ਹੋ ਗਏ ਤੇ ਹਰੇ ਟੂਸੇ ਵਾਲਾ ਹਜੇ ਵੀ ਫਿਰਦਾ ਆਪਣਾ। ਸੈੱਟ ਕਰਾ ਤਾਂ ਬਸ ਬੈਠਣ ਚ ਹੀ ਹੈ ਵੀ। ਆ ਇਹਨਾਂ ਨੇ ਗੰਦ ਪਾਤਾ। ਕਿੱਥੇ ਆ ਹਰੇ ਡੰਡੇ ਡੁੰਡੇ ਵਾਲਾ? ਆਓ ਵੇਖ, ਆ ਵੇ ਜਾਂਦਾ ਆਪਣਾ, ਇਹਨੇ ਗੰਦ ਪਾਤਾ।
ਬਹੁਤ ਉੱਡਿਆ ਵੈਸੇ ਉਹ ਕਬੂਤਰ, ਸਹੀ ਆ, 2 ਘੰਟੇ ਵਾਂਗੂ ਲਗਭਗ ਉੱਡ ਖੜਾ ਸਮਝੋ। ਬਸ 10-10 ਤੇ 2 ਘੰਟੇ ਹੋ ਜਾਣਗੇ ਇਹਨੂੰ ਉੱਡੀ ਜਾਂਦੇ ਨੂੰ, ਤੇ ਕੇਰਾਂ ਫਿਰਦਾ ਆ ਜਾਂਦਾ। ਤੇ ਫਿਰ ਕਰਦੇ ਮਿੱਤਰੋ, ਟਾਈਮ ਦੇਖੋ ਤੇ ਬਸ ਬਾਅਦ ਚੋਂ ਕਰਦੇ ਹਾਂ ਹੁਣ, ਜੋ ਬਹਿ ਗਿਆ ਜਾਂ ਬੈਠਾਂ ਦੇ ਚਾਲੇ 'ਚ ਆ ਗਿਆ ਤੇ ਫਿਰ ਕਰਦੇ ਹਾਂ। ਬਹਿ ਕੇ ਉੱਡ ਖੜਦਾ ਨਾ, ਹੁਣ ਦੇਖ ਲੈ ਉੱਚਾ ਚੜ੍ਹਦਾ ਜਾਂਦਾ ਤੇ ਕਦੇ ਡਿੱਗਦਾ ਢਹਿੰਦਾ ਫਿਰਦਾ ਨਾਲੇ ਉਹ ਹੁਣ ਉਹਨੂੰ ਵੀ ਹਰੇ ਟੂਸੇ ਵਾਲੇ ਨੂੰ ਵੀ ਐਂ ਕਰਨ ਲਾਤਾ। ਤੇ ਬਸ ਦੇਖਦੇ ਹਾਂ ਹੁਣ, ਆ ਦੇਖੋ ਲੈ ਬਹਿ ਜਾ ਭਰਾਵਾ ਤੂੰ ਤਾਂ। ਤੇ ਹਰੇ ਟੂਸੇ ਵਾਲਾ ਹੋ ਜਾਂਦਾ ਪਰਲੇ ਪਾਸੇ ਤੇ ਬਾਅਦ ਚੋਂ ਕਰਦੇ ਹਾਂ ਹੁਣ। ਲਓ ਜੀ, 10 ਵੱਜ ਕੇ 10 ਮਿੰਟਾਂ ਤੇ ਬਹਿ ਗਿਆ ਜੀ ਆਪਣਾ। 2 ਘੰਟੇ ਸਹੀ ਉੱਡ ਖੜਾ। ਟਾਈਮ ਦੇਖ ਲਓ, ਉੱਡ ਖੜਾ 10 ਮਿੰਟ, ਪਰ ਮੂੰਹ ਨਹੀਂ ਇਹਨੇ ਪੱਟਿਆ, ਜਿਹੜੀ ਗੱਲ ਆ, ਬਹਿ ਛੇਤੀ ਗਿਆ। ਮੂੰਹ ਪੱਟ ਕੇ ਮੈਂ ਤਾਂ ਵੀ ਕੋਈ ਨਹੀਂ ਸੀ। ਤੇ ਬਾਕੀ ਉਹ ਬੈਠਾ ਤੇ ਬਾਕੀ ਆਪਣੇ ਸ਼ਿਕਾਰ ਇੱਧਰ ਬੈਠਿਆ। ਆਹ ਦੇਖੋ ਲੈ, ਹੈਗੇ ਚੱਲ ਇਹਨਾਂ ਦੇ। ਉਹ ਬੈਠਾ ਆਪਣਾ ਹਰੇ ਟੂਸੇ ਵਾਲਾ ਬਹਿ ਗਿਆ ਆ ਕੇ। ਚਲੋ ਬਹੁਤ ਉੱਡ ਖੜਾ ਯਾਰ, 2 ਘੰਟੇ ਬਹੁਤ ਆ। ਗਰਮੀ ਵੀ ਵਾਹਵਾ, ਟੈਂਪਰੇਚਰ ਹੈਗਾ 36 ਆ, 38 ਮਿੱਤਰੋ, 38 ਟੈਂਪਰੇਚਰ 'ਚ 2 ਘੰਟੇ ਉੱਡ ਖੜਾ ਬਹੁਤ ਆ। 11 ਵਜੇ ਨੂੰ 40 ਹੋ ਜੂ ਕਹਿੰਦੇ, 10 ਵੱਜ ਕੇ 12 ਮਿੰਟ ਹੋ ਗਏ। ਤੇ ਬਸ ਆ ਜਾਂਦੇ ਇਹਨਾਂ ਨੂੰ ਸਾਰਿਆਂ ਨੂੰ। ਉਹ ਦੇਖੋ ਕਿਵੇਂ ਮੂੰਹ ਟੱਡੇ ਆ, ਤੇ ਉੱਧਰ ਦੇਖੋ ਤੇ ਉੱਧਰ ਦੇਖੋ। ਚਲੋ ਆਉਂਦੇ ਥੱਲੇ, ਕੋਈ ਨਹੀਂ, ਫਿਰ ਕਰਦੇ ਇਹਨਾਂ ਨੂੰ ਲੋਟ ਤੇ ਬਸ ਫਿਰ ਕਰਦੇ ਵਲੌਗ ਦੀ ਐਂਡਿੰਗ। ਜੀ ਆ ਗਏ ਸੀ ਆਪਣੇ, ਦੋ ਕਬੂਤਰੀਆਂ ਰਹਿ ਗਈਆਂ ਬਸ, ਉਹ ਉੱਤੇ ਬੈਠੀਆਂ ਨੇ ਤੇ ਇਹਨਾਂ ਨੂੰ ਪਾਣੀ ਪਿਆ ਦਈਏ। ਹੁਣ ਇਹ ਪੀ ਲਿਆ ਸੀ ਇਕੱਲਾ, ਇਹਨੇ ਨਹੀਂ ਪੀਤਾ ਆਪਣੇ ਹਰੇ ਟੂਸੇ ਵਾਲੇ ਨੇ। ਆਇਆ, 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 ਬਸ ਬਸ, ਤੇਰਾ ਬਹੁਤ ਆ। ਤੇ ਡੌਗੀ ਡੌਨ ਦੀ ਨਹਾਈ ਧੋਈ ਕਰਾਈ ਜਾਂਦੇ ਉੱਧਰ ਤੇ ਫਿਰ ਕਰਦੇ ਆ ਤੜਕੇ ਕਬੂਤਰੀਆਂ ਨੂੰ ਵੀ। ਤੇ ਚਲੋ ਗਈ, ਇਹਨਾਂ ਨੂੰ ਡੱਕਵਾਂ ਪਾਣੀ ਧਰ ਦਈਏ। ਵੈਸੇ ਪਿਆ ਤਾਂ ਇੱਕ ਘਰ ਹੀ ਆ, ਦੋ ਦੋ ਵਾਰੀ ਪਿਆਉਂਦੇ ਹੁੰਦੇ ਆ। ਆਪਾਂ ਤਾਂ ਹੁਣੇ ਡੱਕਵਾਂ ਪਾਣੀ ਧਰ ਦਿੰਦੇ ਆ, ਵੇਖੀ ਜਾਊ, ਨਹੀਂ ਤਾਂ ਘੁੱਟ ਘੁੱਟ ਪਿਆ ਦਿੰਦੇ ਆ। ਆਇਓ, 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 ਆਇਓ। ਬਸ ਇੰਨਾ ਥੋੜ੍ਹੀ ਪੀਣਾ, ਤਾਂ ਪੀ ਲਓ ਹੁਣ ਤਾਂ ਡੱਕਵਾਂ। ਤੇ ਬਸ ਮਿੱਤਰੋ ਕਰ ਦਿੰਦੇ ਵਲੌਗ ਦੀ ਐਂਡਿੰਗ। ਇੱਕ ਰਹਿ ਗਿਆ, ਉਹਨੂੰ ਆ ਜਾਣ ਦਿਓ ਤੇ ਇਹਨਾਂ ਨੂੰ ਇਹਦੇ ਛੱਡ ਕੇ ਦਾਣੇ ਪਾਣੀ ਧਰ ਕੇ ਤੇ ਕਰ ਦਾਂਗੇ ਐਂਡ। ਉਹ ਬੈਠੀ ਤੇ ਇਹਨਾਂ ਨੂੰ ਪਾਣੀ ਪੂਣੀ ਆਪੇ ਪੀ ਲੈਣਗੇ ਇੱਥੋਂ ਕਬੂਤਰੀਆਂ। ਤੇ ਬਸ ਕਰ ਟਾਈਮ ਹੋ ਗਿਆ ਤੇ ਉਹ ਆਪਣੀ ਕਬੂਤਰੀ ਨਹੀਂ ਆਈ ਜਿਹੜੀ ਇੱਕ ਸੀਗੀ, ਤੇ ਇਹਨਾਂ ਨੂੰ ਛੱਡ ਦਿੰਦੇ ਖੁੱਡੇ 'ਚ।
ਦਾਣੇ ਧਰ ਦੇ ਇਹਨਾਂ ਨੂੰ ਥੋੜ੍ਹੇ ਜਿਹੇ, ਖਾ ਲੈਣਗੇ। ਨਹੀਂ ਕਰਦੇ ਇੰਨੇ ਬਹੁਤ ਆ। ਤੇ ਪਾਣੀ ਇਹਨਾਂ ਕੋਲ ਹੈਗਾ। ਤੇ ਬਸ ਕਰਕੇ ਉੱਧਰ ਧਰ ਦਾਂਗੇ। ਤੇ ਇਹਨਾਂ ਨੇ ਜਿੰਨੇ ਖਾਣੇ ਹੋਏ ਖਾ ਲੈਣਗੇ ਤੇ ਚੱਕ ਕੇ ਉੱਧਰ ਧਰ ਦਾਂਗੇ। ਤੇ ਬਸ ਬਾਅਦ ਚ ਕਰਦੇ ਹਾਂ ਮਿੱਤਰੋ, ਬਲੌਗ ਦੀ ਐਂਡਿੰਗ ਕਰਦੇ, ਬਸ ਉਹ ਆਪੇ ਆ ਜੂਗੀ। ਤੇ ਇਹਨਾਂ ਨੂੰ ਖਵਾ ਖੂ ਕੇ ਬਲੌਗ ਦੀ ਐਂਡਿੰਗ ਕਰ ਦਾਂਗੇ। ਲਓ ਜੀ, ਉਹਨਾਂ ਨੇ ਦਾਣੇ ਪਾਣੀ ਖਾ ਲਿਆ ਮੇਰੇ ਖਿਆਲ ਚ, ਉਹਨਾਂ ਬੋਟੀਆਂ ਹੀ ਪਤਾ ਨਹੀਂ ਕਿੱਧਰ ਸੁੱਟਤਾ। ਤੇ ਉਹ ਬੱਚਾ ਉਹ ਬੈਠਾ ਲੈ, ਆਉਣ ਦਾ ਨਾਂ ਹੀ ਨਹੀਂ ਲੈਂਦਾ। ਚਲੋ ਕੋਈ ਨਹੀਂ, ਆਪੇ ਆ ਜਾਊਗਾ। ਤੇ ਆਪਾਂ ਕਰਦੇ ਵਲੌਗ ਦੀ ਐਂਡਿੰਗ। ਬਾਹਲਾ ਲੰਮਾ ਨਹੀਂ ਲੈ ਕੇ ਆਂਦੇ ਵਲੌਗ ਆਪਾਂ, ਕਰ ਦਈਏ ਛੇਤੀ ਛੇਤੀ ਐਂਡਿੰਗ। ਮਤਲਬ ਦਾਣੇ ਹੋਰ ਧਰ ਦਈਏ ਇਹਨਾਂ ਨੂੰ ਥੋੜ੍ਹੇ ਜਿਹੇ ਲਿਆ ਕੇ, ਫਿਰ ਕਰਦੇ ਹਾਂ। ਲਓ ਜੀ, ਇੰਨੇ ਕੁ ਦਾਣੇ ਇੱਧਰ ਧਰ ਲਾਂਗੇ, ਵਿਖਾਤੇ ਇਹਨਾਂ ਨੇ, ਤੇ ਇੰਨੇ ਕੁ ਉੱਧਰ ਧਰ ਦਈਏ। ਤੇ ਬਸ ਜਦੋਂ ਚੱਕਣ ਲੱਗੇ ਉਦੋਂ ਕਰ ਦਾਂਗੇ ਵਲੌਗ ਦੀ ਐਂਡਿੰਗ। ਤੇ ਟਾਈਮ ਨਾਲ ਵਲੌਗ ਪਾ ਦਾਂਗੇ, ਕੱਲ੍ਹ ਆਪਣਾ ਵਲੌਗ ਆਇਆ ਨਹੀਂ, ਤੇ ਤਾਂ ਕਰਕੇ ਟਾਈਮ ਨਾਲ ਵਲੌਗ ਪਾਵਾਂਗੇ। ਖਾ ਲੈਣ ਇਹਨਾਂ ਨੂੰ ਤੇ 20 ਮਿੰਟਾਂ ਬਾਅਦ ਚੱਕ ਦਾਂਗੇ ਸਾਰਾ, ਫਿਰ ਨਾਲ ਵਲੌਗ ਐਂਡ ਕਰ ਦਾਂਗੇ। ਲਓ ਜੀ, ਦਾਣੇ ਚੱਕਦੇ ਇੱਧਰੋਂ ਦਾ, ਇੱਧਰ ਦੇਖੋ ਇਹਨਾਂ ਦੇ ਦਾਣੇ, ਉਹ ਡੋਲ ਤੇ ਸਾਰੇ, ਤੇ ਬਾਕੀ ਮੈਂ ਚੱਕ ਤੇ ਕੇਰਾਂ। ਤੇ ਬਸ ਕਰ ਦੇ ਵਲੌਗ ਦੀ ਐਂਡਿੰਗ, ਉਹ ਤਾਂ ਨਹੀਂ ਆਉਂਦਾ ਮੈਨੂੰ ਪਤਾ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਵਲੌਗ ਨਾਲ, ਤੇ ਬਾਏ ਬਾਏ ਸਾਰਿਆਂ ਨੂੰ। ਤੇ ਸੱਚ ਕੇ ਸਬਸਕ੍ਰਾਈਬ ਕਰ ਲਓ ਵੀ ਆਪਣੇ ਚੈਨਲ ਨੂੰ ਤੇ ਵੱਧ ਤੋਂ ਵੱਧ। ਤੇ ਥੱਲੇ ਤੁਹਾਨੂੰ ਬੈਲ ਆਈਕਨ ਸ਼ੋ ਹੋਈ ਜਾਂਦਾ ਹੋਊਗਾ, ਉਹ ਨੱਪ ਕੇ ਕਰ ਲਿਓ ਸ਼ੋ। ਤੇ ਬਸ ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।